ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਰਪਾਲ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰਭ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਗਾਵਾਂ ਤੇ ਤੁਹਾਨੂੰ ਵੱਧ ਵਿਖਾਉਣੀਆਂ ਸੀ ਹੁਣ, ਪਰ ਚਾਰ ਹੀ ਜਿਹੜੀਆਂ ਰਹਿ ਗਈਆਂ ਵਾ ਜਿਹੜੀਆਂ ਵੀਡੀਓ 'ਚ ਪਾਉਣੀਆਂ। ਬਾਕੀ ਅੰਦਰ ਜਿਹੜੀਆਂ ਬੰਨੀਆਂ ਉਹ ਵਿਕ ਗਈਆਂ ਆਉਣ ਤੋਂ ਪਹਿਲਾਂ ਹੀ। ਕੁਛ ਮਾਲ ਜਿਹੜਾ ਅੰਦਰ ਬੰਨਿਆ ਆਉਣ ਤੋਂ ਪਹਿਲਾਂ ਹੀ ਜਿਹੜਾ ਉਹ ਵਿਕ ਗਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਸੁਣਾਓ ਜੀ?
ਚਲੋ ਵਧੀਆ ਚਾਹੀਦਾ ਜੀ। ਵਿਕ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਵੇਖ ਗਿਆ ਭਾਜੀ, ਵੇਖ ਗਿਆ ਜੀ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਬੜਾ ਫੋਨ ਆਇਆ ਭਾਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਆ।
ਬੜੇ ਲੋਕਾਂ ਨੇ ਪਿਆਰ ਦਿੱਤਾ ਤੁਹਾਨੂੰ ਤੁਹਾਡੇ ਚੈਨਲ ਤੇ, ਆਪਾਂ ਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ।
ਠੀਕ ਆ, ਰੌਣਕ ਲੱਗੀ ਕਿ ਪੂਰੀ ਫਿਰ?
ਭਾਜੀ ਕਿਰਪਾ ਬਾਬੇ ਨਾਨਕ ਦੀ। ਹੁਣੇ ਵੀਰ ਜੀ ਤਿੰਨ ਵਿਕੀਆਂ ਜੀ ਆਪਣੇ ਕੋਲ।
ਠੀਕ। ਅੱਛਾ, ਤਿੰਨ ਹੁਣ ਵਿਕ ਗਈਆਂ ਵਾ, ਤੇ ਹੁਣ ਚਾਰ ਹੀ ਰਹਿ ਗਈਆਂ ਫਿਰ ਵਿਕਣਾ?
ਹਾਂਜੀ ਹਾਂਜੀ ਹਾਂਜੀ, ਚਾਰ ਰਹਿ ਗਏ ਆਪਣੇ ਕੋਲ, ਸੱਤ ਡੰਗਰ ਸੀ, ਚਾਰ ਰਹਿ ਗਏ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਵੀਰ ਜੀ ਪ੍ਰਭ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਤੇ ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਜੀ 4 ਕਿਲੋਮੀਟਰ ਬੈਕ ਸਾਈਡ ਤੇ ਮੇਰਾ ਪਿੰਡ ਹੈ ਜੀ, ਚੱਬੇ ਲਾਗੇ।
ਹਾਂਜੀ, ਠੀਕ ਆ, ਚੱਬੇ ਦੇ ਲਾਗੇ ਹੀ ਆ ਹਨਾ।
ਹਾਂਜੀ ਹਾਂਜੀ, ਟਾਹਲਾ ਸਾਹਿਬ ਵੀ ਲਾਗੇ ਜੀ, ਸ਼ਹੀਦਾਂ ਸਾਹਿਬ ਵੀ ਲਾਗੇ ਜੀ।
ਟਾਹਲਾ ਸਾਹਿਬ ਗੁਰਦੁਆਰਾ ਵੀ ਇੱਥੋਂ ਲਾਗੇ, ਤੇ ਇੱਧਰੋਂ ਸ਼ਹੀਦਾਂ ਸਾਹਿਬ ਗੁਰਦੁਆਰਾ, ਇਹ ਸਾਹਿਬ ਇੱਧਰਲੀ ਸਾਈਡ ਪੈ ਜਾਂਦਾ ਆਪਣਾ ਹਨਾ।
ਹਾਂਜੀ ਹਾਂਜੀ,
ਠੀਕ ਆ, ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
9780911798 ਵੀਰ ਜੀ।
ਠੀਕ ਆ, ਤੇ ਚਲੋ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰਨੀ ਆ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਜਿਹੜਾ ਠੰਡਾ ਲੀਟਰ ਵਾਲਾ ਹੋਊ ਨਾ, 10 ਕਿਲੋ ਦੁੱਧ ਹੋਊਗਾ।
ਹਾਂਜੀ।
ਮੈਂ ਘਰ ਦਾ ਚਵਾਵਾਂ ਜਿਹੜਾ ਨਾ, ਜੇ ਗਰੰਟੀ ਵਾਲਾ ਹੋਊਗਾ ਤੇ 9 ਕਿਲੋ ਜਾਊਗਾ, ਘਰ ਦਾ ਚਵਾਵਾਂ 10 ਕਿਲੋ ਹੋਊਗਾ ਜੀ।
ਅੱਛਾ ਅੱਛਾ, ਠੀਕ ਆ। ਇਹ
ਚਲੋ ਬਾਕੀ ਵੱਛਾ ਬੱਚਾ ਵੱਛੀ ਮਗਰ ਵੀਰ, ਕੋਈ ਆਪਣੀ ਸਮਝਣ ਵਾਲੇ, ਕੋਈ 2 ਮਹੀਨੇ ਵਾਲੇ, ਕੋਈ 5 ਮਹੀਨੇ ਵਾਲੇ, ਮਹੀਨੇ ਵਾਲੇ, ਆਪਣੀ ਸਮਝਣਾ ਕਿਸੇ ਨੇ ਵੇਖਣੀ ਆ, ਆਪਣੀ ਸਮਝਣਾ ਵੇਖ ਕੇ ਖੜੇ ਕੋਈ।
ਮਗਰ ਵੱਛੀ ਆ, ਆ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਕੋਈ ਵੇਖ ਲੇ। ਠੀਕ ਆ।
ਆਪਾਂ ਆਪਣੀ ਸਮਝਣਾ ਵੇਖ ਕੇ ਲਾਏ ਆ, ਆਪਾਂ ਪੈਸੇ ਖਰਚ ਕੇ ਆਪਣੇ ਘਰ ਦੀ ਤੇ ਹੈ ਨਹੀਂ। ਤੇ ਬਾਕੀ ਚਵਾਈ ਪਸਮਾ ਸਾਰੀ ਓਕੇ ਰਿਪੋਰਟ ਆ, ਉਹ ਆਪਣੀ ਗਰੰਟੀ ਹੋਊਗੀ।
ਹਾਂਜੀ ਹਾਂਜੀ, ਠੀਕ ਆ ਠੀਕ ਆ, ਖੋਲੋ ਫਿਰ ਤੋਰੀਏ।
ਹਾਂਜੀ ਲੱਡ ਜੋ ਹੈਪੀ ਜੀ ਨੰਬਰ 2
ਦੁੱਧ 9-10 ਕਿਲੋ ਜਿਹੜਾ ਮੌਕੇ ਤੇ ਕਹਿੰਦੇ ਕਿ ਇਹਦੇ ਕੋਲ ਹੈਗਾ, ਤੇ ਮਗਰ ਇਹਦੇ ਵੱਛੀ ਆ। ਬਾਕੀ ਸਾਂਭ ਇਹਦੀ ਥੋੜੀ ਜਿਹੀ ਘੱਟ ਹੋਈ ਆ, ਕੋਈ ਸਾਂਭ ਵਾਲਾ ਕੋਈ ਵੀਰ ਲੈ ਜੇ ਤੇ ਦੁੱਧ ਇਹਨੇ ਜਿਹੜਾ ਵਾ ਚੰਗਾ ਇਹਨੇ ਚਵਾਈ ਜਾਣਾ ਵਾ, ਤੇ ਫੈਟ ਵੀ ਇਹਨਾਂ ਗਾਵਾਂ ਦੀ ਚੰਗੀ ਹੁੰਦੀ ਆ। ਲੈ ਜਾ ਵੀਰ ਜੀ।
ਲੈ ਆ ਮੰਮਾ ਲੈ ਆ। ਬਾਕੀ ਚਲੋ ਹਰਪ੍ਰੀਤ ਸਾਂਭੀ ਸੁੰਭੀ ਨਹੀਂ ਗਏ, ਸਾਂਭੀ ਨਹੀਂ ਤੇ ਗਾਂ ਮੁੱਲ ਮੋੜਦੀ, ਸਾਂਭੀ ਨਹੀਂ ਗਏ ਨੇ।
ਹਾਂਜੀ ਹਾਂਜੀ,
ਬਾਕੀ ਚਲੋ ਹੈ ਜਾਤ ਪਾਤ ਦੋਗਲੀ ਗਾਂ ਵਾ, ਥੱਲੇ ਬਿਲਕੁਲ ਸਫਾਈ ਹੈ, ਧਾਰ ਨਾਲ ਧਾਰ ਬਰਾਬਰ ਹੈ, ਥਣ ਥੁਣ ਓਕੇ ਰਿਪੋਰਟ ਆ।
ਬਾਕੀ ਇਹ ਆ ਕਿ ਥੱਲਿਓਂ ਸਫਾਈਆਂ ਜਾਂ ਜਿੰਨੇ ਵੀ ਆ। ਹਾਂਜੀ ਹਾਂਜੀ,
ਬਾਕੀ ਚਵਾ ਵੀਰ ਸਾਂਭ ਆਪਣੀ, ਆਪੋ ਆਪਣੀ ਸਾਂਭ ਆ ਕਰਕੇ ਦੀ, ਜਿੰਨੇ ਕੋ ਸਾਂਭ ਕਰ ਦੁੱਧ ਚੋਲੂਗਾ, ਨਾ ਸਾਂਭ ਕਰੂ ਤੇ ਪੱਠਿਆਂ ਮਨ ਛੱਡੂ ਤੇ ਫਿਰ ਕਹਿ ਦੇਣਾ ਵੀਰ ਨੇ ਦੁੱਧ ਘੱਟ ਦੱਸਿਆ ਸੀ।
ਠੀਕ ਹੈ ਜੀ। ਤੇ ਕਿੰਨਾ ਰੱਖਣਾ ਇਹਦਾ ਮੁੱਲ?
ਮੁੱਲ ਬਾਬਾ ਜੀ 28,000 ਰੁਪਈਆ, 5,000 ਦਾ ਦਾਂਗੇ ਚੋਂ,
ਅੱਛਾ, ਇਹ ਦੇ ਦੋਗੇ 23,000 ਦੀ।
ਹਾਂ 23,000 ਦੇ ਦਾਂਗੇ, 1000 ਰੁਪਈਆ ਛੱਡ ਦਾਂਗੇ ਬਾਬਾ ਜੀ, ਹੋਰ 22,000 ਦੇ ਦਾਂਗੇ।
ਹੋਰ ਕਰ ਦੋਗੇ ਮਾਨ? 22,000 ਦੀ। ਤੇ ਬਾਕੀ ਮੌਕੇ ਤੇ ਮਾਨ ਤਾਨ ਹੋਰ ਹੋ ਜੂ।
ਹਾਂ ਕੋਈ ਨਹੀਂ, ਹੋ ਜਾਊਗਾ, ਹੋ ਜਾਊਗਾ ਜੀ।
ਠੀਕ ਆ।
ਜੈਸ ਨੋ ਹੀ ਕਰ ਦਈਏ ਜੇ ਤੋਂ 200 ਛੋਟ ਹੀ ਹੋਵੇ।
21,000 ਦੀ ਬਾਬਾ ਜੀ, ਯੈਸ ਨੋ 200 ਰੁਪਏ ਛੋਟ ਬਸ।
ਠੀਕ ਆ, ਤੇ ਅੱਜ ਜੈਸ ਨੋ ਹੀ ਕਰੀ ਜਾਈਏ ਫਿਰ ਸਾਰੇ ਹੀ।
ਕੋਈ ਗੱਲ ਨਹੀਂ, ਯੈਸ ਨੋ ਕਰ ਦਾਂਗੇ ਬਾਬਾ ਜੀ।
ਤੇ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦਾ ਬੱਚਾ ਮਰ ਗਿਆ ਜੇ?
ਇਹਦੇ ਕੋਲ ਦੂਸਰੇ ਨੰਬਰ ਤੇ ਬਾਬਾ ਜੀ ਦਾ ਬੱਚਾ ਮਰ ਗਿਆ ਜੇ।
ਅੱਛਾ,
ਤੇ ਦੁੱਧ ਇਹਦੇ ਕੋਲ 10 ਕਿਲੋ ਠੰਡਾ ਹੋਊਗਾ।
ਤਿਆਰ ਬਿਲਕੁਲ 10 ਲੀਟਰ।
ਹਾਂਜੀ ਹਾਂਜੀ, 10 ਲੀਟਰ ਤਿਆਰ ਹੈ ਥੱਲੇ।
ਖੋਲੋ ਫਿਰ ਤੋਰੀ। ਠੀਕ ਆ, ਤੇ ਬਾਕੀ ਹੈਗੀ ਇਹ ਵੀ ਜਿਹੜੀ ਜਰਸੀ ਕ੍ਰੋਸ 'ਚ ਹੀ ਆ।
ਜਰਸੀ ਕ੍ਰੋਸ 'ਚ ਬਾਬਾ ਜੀ, ਪਹਾੜੇ ਦੇ ਗਾਂ ਲੱਗੀ ਜੀ।
ਅੱਛਾ,
ਇਹਨੇ ਕੋਲ ਲੱਤ ਛੜੀ ਮਾਰੂਗੀ, ਪਹਾੜੇ ਤੇ ਲੱਗੀ ਜੇ ਗਾਂ।
ਤੇ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ ਵੀ।
ਉਹ ਜਮਾਨਾ ਜੀ ਬਾਬਾ ਜੀ
ਦੁੱਧ ਇਹਦੇ ਕੋਲ ਵੀ ਮੌਕੇ ਤੇ 10 ਲੀਟਰ ਦੱਸਦੇ। ਥੋੜਾ ਜਿਹਾ ਪੈਰ ਨੱਪਦੀ ਹੈ ਪੱਕੀ ਜਗ੍ਹਾ ਤੇ, ਥੋੜਾ ਜਿਹਾ ਇੱਧਰਲਾ ਨਹੁੰ ਵੀ ਬੰਨਾ ਲੈ।
ਨਹੀਂ ਪੱਕੀ ਦੇ ਘਰ ਵੀ ਜੀ ਬੀੜਾ ਅੜ ਗਿਆ ਏ, ਬਜਰੀ ਦਾ ਬੀੜਾ ਨਹੀਂ ਜਿਹੜਾ ਉਹ ਕੱਢਿਆ ਇਸ ਥੱਲੇ ਪੈਰ ਦੇ, ਉਹ ਅੜ ਗਿਆ ਥੱਲੇ ਦੇ।
ਹਾਂਜੀ ਹਾਂਜੀ, ਠੀਕ ਆ, ਚਲੋ।
ਤੇ ਬਾਕੀ ਕੋਈ ਆਪਣੇ ਵੇਰ ਵੇਖ ਕੇ ਖੜੇ, ਕੋਈ ਗੱਲ ਨਹੀਂ ਹੋ ਜੀ।
ਹਾਂਜੀ ਹਾਂਜੀ, ਬਾਕੀ ਥਣ ਹਵਾਨੇ ਦੀ ਜਿਹੜੀ ਖੁੱਲੀ ਹੈ, ਲੈ ਜਾਓ, ਤੋਰ ਦਿਓ ਜੀ। ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ ਕਰਨਾ ਆਪਾਂ?
ਉਹ ਫਿਰ ਵੀ ਜੀ ਬੱਚਾ ਜੀ ਨਾ ਹੁੰਦਾ ਫਿਰ ਤੇ ਆਪਾਂ ਮੁੱਲ 40,000 ਕਰਦੇ ਚੰਗੇ ਲੱਗਦੇ ਆ।
ਹਾਂਜੀ ਹਾਂਜੀ,
ਹੁਣ 32,000 ਦੀ ਹਾਂ ਨਾ ਦੇ ਦਾਂਗੇ, 200 ਰੁਪਏ ਛੋਟ ਕਰ ਦਾਂਗੇ।
ਵਿੱਚ ਮਾਨਤਾਨ ਕਰ ਦੋਗੇ? ਅੱਛਾ, ਠੀਕ ਆ, ਤੇ ਦੁੱਧ 10 ਕਿਲੋ ਚਵਾ ਦੋਗੇ ਘਰੋਂ?
ਦੁੱਧ 10 ਕਿਲੋ ਚਵਾਵਾਂ, ਬਾਕੀ ਚਵਾਨ ਥਾਣ ਥੂਣ ਬੜਾ ਸੋਹਣਾ ਲੱਗਾ।
ਬਾਕੀ ਬੱਚਾ ਤੁਸੀਂ ਸਾਹਮਣੇ।
ਬਾਕੀ ਪਹਾੜੇ ਤੇ ਲੱਗੀ ਗਾਂ, ਕੋਈ ਇਹੋ ਜਿਹਾ ਮਸਲਾ ਨਹੀਂ ਹੈਗਾ, ਬੱਚਾ ਪਹਾੜੇ ਤੇ ਲੱਗੀ ਗਾਂ, ਕੋਈ ਗੱਲ ਨਹੀਂ ਇਹੋ ਜਿਹਾ।
ਠੀਕ ਹੈ ਜੀ। ਹਾਂਜੀ, ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹਦੇ ਕੋਲ ਕਿੰਨਾ ਹੀ ਦੁੱਧ ਵੀਰ ਜੀ?
ਇਹਦੇ ਘਰ ਵੀ 7 ਕਿਲੋ ਦੁੱਧ ਜੀ।
7 ਕਿਲੋ ਹੈਗਾ ਦੁੱਧ ਪੱਕਾ।
ਹਾਂਜੀ ਹਾਂਜੀ, 7 ਕਿਲੋ ਦੁੱਧ ਦੇ ਥੱਲੇ।
ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਛੀ ਜੇ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ ਹਾਂਜੀ, ਵੱਛੀ ਜੇ ਮਗਰ।
ਠੀਕ ਆ, ਤੋਰੋ ਹਾਂ ਫਿਰ ਇਹਨੂੰ। ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਹੋਊ?
ਤੂੰ ਯਾਰ ਪਈ ਉਹ ਮਹੀਨੇ ਲਾਗੇ ਬਣੇ।
ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਜਿਹੜਾ ਇਹਦਾ ਵੀ ਹੈਗਾ ਵਾ। ਉਹ ਵੱਛੀ ਸਾਹਮਣੇ ਜਿਹੜੀ ਹਾਂ ਵਾਲੀ, ਇਹਦੇ ਕੋਲ ਦੁੱਧ ਮੌਕੇ ਤੇ 7 ਲੀਟਰ ਜਿਹੜਾ ਦੱਸਦੇ ਆ। ਲੈ ਜਾਓ ਜੀ। ਬਾਕੀ ਸਾਰੀਆਂ ਹੀ ਸੂਈਆਂ ਸਵਾਈਆਂ ਵਾ, ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਦੇ ਨਾਲ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਰੁਪਈਏ ਦਾ ਜਿਹੜਾ ਹਾਂ ਨਾ ਆ 19,200 ਰੁਪਏ ਛੋਟ ਕਰ ਦਾਂਗੇ।
ਅੱਛਾ, 19,000 ਚੋਂ 200 ਛੱਡ ਦੋਗੇ।
19,200 ਆਪਾਂ 20 ਨਹੀਂ ਆਂਦੇ, 22 ਨਹੀਂ ਆਂਦੇ, 19,200 ਰੁਪਏ ਛੋਟ ਕਰ ਦਾਂਗੇ।
ਅੱਛਾ, ਠੀਕ ਆ। ਤੇ ਮਗਰ ਵੱਛੀ ਦੇ ਦੁੱਧ 7 ਲੀਟਰ।
ਹਾਂਜੀ, ਮਗਰ ਵੱਛੀ ਦੁੱਧ 7 ਕਿਲੋ ਜੇ, ਮਗਰ ਵੱਛੀ ਚਲੋ ਚੰਗੀ ਪਲੀ ਹੈ, ਬਾਕੀ
ਠੀਕ ਹੈ।
ਠੀਕ ਹੈ।
ਸਮਝ ਵੇਖੇ ਵੀਰ।
ਵੱਛੀ ਵੀ ਕੋਈ ਸਾਂਭ ਵਾਲਾ ਕੋਈ ਲੈ ਜੇ ਤੇ ਵੱਛੀ ਵੀ ਸਾਂਭੀ ਜਾਊਗੀ। ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ।
ਐਂਡ ਤੇ ਵੀਰ ਜੀ ਇਹ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀ ਹਰਪ੍ਰੀਤ ਜੀ 20 ਕੁ ਦਿਨ ਹੋ ਗਏ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
15 ਤੋਂ 20 ਦਿਨ ਹੋ ਗਏ ਹੋਣਗੇ। ਇਹਦੇ ਕੋਲ ਹਰਪ੍ਰੀਤ ਦੁੱਧ 15 ਕਿਲੋ।
ਅੱਛਾ।
ਤਿਆਰ ਦੁੱਧ ਨਾ 15 ਕਿਲੋ ਹੋਵੇ ਥੱਲੇ।
ਤਿਆਰ ਹੈ ਬਿਲਕੁਲ?
ਬਿਲਕੁਲ ਤਿਆਰ ਜੀ, ਤਿਆਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਬਾਕੀ ਲਓ ਜੀ, ਲਓ।
15 ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ। ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਹੈ ਵੀ।
ਇਹਦੇ ਮਗਰ ਵੱਛਾ ਆ ਜਿਹੜਾ। ਬੱਚਾ ਅਗਾੜੀ ਬੰਨ੍ਹਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਨੇ।
ਆਹੋ, ਤੇ ਚਾਬੀ ਫੜ ਲੈ।
ਦੁੱਧ ਜਿਹੜਾ ਵਾ
ਅੱਜ ਮਿਹਰਬਾਨੀ ਕਰਕੇ ਨਾ ਮੇਰਾ ਪੁੱਤ ਇਹਨੂੰ ਨਾ ਪਹਿਲੋਂ ਫੜਾ ਦੇ, ਤੈਨੂੰ ਪਤਾ ਉਹ ਪੀ ਪਾ ਕੇ ਵੜੀ
15 ਲੀਟਰ ਕਹਿੰਦੇ।
ਨਹੀਂ, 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 ਬਸ ਵਿਹਲੇ ਹੋ ਗਏ ਅਸੀਂ, ਬਸ ਗਾਵਾਂ ਚੋਣੇ ਦੋ ਵਾਰ ਕੋਈ ਨਹੀਂ ਕਰਨਾ।
ਬਾਕੀ ਦੁੱਧ ਤੁਸੀਂ ਆਪ ਚਵਾਈ ਕਰਕੇ ਖੜਨਾ ਵਾ। ਸੂਈ ਸਵਾਈ ਆ, ਦੁੱਧ ਤਿਆਰ ਆ ਮੌਕੇ ਤੇ। ਹੁਣ ਦੋ ਟਾਈਮ ਆਉਣਾ ਤੁਸੀਂ, ਆਪਣੀ ਆਪ ਚਵਾਈ ਕਰਕੇ ਖੜਨੀ। 1 ਮਿੰਟ ਰੋਕਿਓ ਇੱਥੇ।
ਤੇ ਰੋਟੀ ਤੁਹਾਡੀ ਉਹਦੀ ਬਣਾ ਕੇ ਮੈਂ ਸਾਡਾ ਹੀ।
ਆਹ ਦੇਖ ਸਕਦੇ ਜੇ।
ਥਣ ਹਰਪ੍ਰੀਤ ਪੀੜੀਆਂ ਦੇ।
ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਲੈ ਜਾਓ ਜੀ।
ਬੋਡੀ ਸਟਰਕਚਰ ਚੰਗਾ, ਜਿੰਨੀ ਵੀ ਸਾਰੀ ਗਾਂ ਸਾਫ ਹੈ।
ਲੈ ਜਾਓ ਜੀ।
ਪਹਿਲੇ ਨੰਬਰ ਤੇ ਬੰਦ ਚਾਚਾ। ਉਹ ਜਰਾ ਤਿਆਰ ਹੋਏ।
ਤੇ ਬੱਚਾ ਇਹਦਾ ਤੁਹਾਨੂੰ ਦਿਖਾ ਦਈਏ ਇੱਕ ਵਾਰੀ।
ਬੱਚਾ ਦਿਖਾ ਦਿਓ ਜੀ।
ਬੱਚਾ ਇਹਦਾ ਉਧਰ ਬੰਨ੍ਹਿਆ ਵਾ। ਆਹ ਬੱਚਾ ਆ ਜਿਹੜਾ, ਬਾਕੀ ਆਹ ਗਾਵਾਂ ਵਿਕੀਆਂ ਅੰਦਰ ਵਾਲੀਆਂ ਜਿਹੜੀਆਂ।
ਵੱਛਾ ਜੀ ਮਗਰ।
ਇਹਦੇ ਮਗਰ ਵੱਛਾ ਆ ਜਿਹੜਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਹਰਪ੍ਰੀਤ ਜੀ 55,000 ਰੁਪਏ ਦਾ।
ਅੱਛਾ।
50,000 ਦੀ ਹਾਂ ਨਾ।
50,000 ਦੀ ਹਾਂ।
ਬਾਕੀ ਆਪਾਂ ਡੰਗਰ ਵੀ ਜੀ ਦੇਣਾ ਉਹਨੂੰ ਜੇ ਜਿਹੜਾ ਵੀਰ ਆਪਣੇ ਘਰ ਚੋਣ ਆਊਗਾ।
ਤਸੱਲੀ ਕਰਕੇ ਖੜੂਗਾ।
ਆਪਣੀ ਤਸੱਲੀ ਇਹ ਕਰਕੇ ਖੜੇ, ਇੱਥੇ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਸਾਨੂੰ ਦੁੱਖ ਕੋਈ ਨਹੀਂ ਵੀਰ।
ਠੀਕ ਹੈ।
ਇੱਥੇ ਆਪਣੀ ਘਰ ਦੀ ਤਸੱਲੀ ਜੀ ਆਪਣੀ।
ਕਹਿਣ ਦਾ ਮਤਲਬ ਇਹ ਆ ਕਿ ਇੱਥੋਂ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ ਲੈ ਜਾਏ, ਬਾਅਦ ਚੋਂ ਕੋਈ ਗੱਲ ਨਹੀਂ, ਮਤਲਬ ਸੁੱਖੀ ਸਾਂਦੀ ਦਾ ਕੋਈ ਫੋਨ ਲਾਵੇ।
ਕੰਮ ਨਹੀਂ ਰਹਿੰਦਾ। ਬਾਕੀ ਕੋਈ ਨਹੀਂ, ਜਦੋਂ 100 ਵਾਰਾਂ ਲਾਵੇ, ਬਾਕੀ ਲਾਂਭੇ ਵਾਲਾ ਵੀਰ ਬਾਅਦ 'ਚ ਔਖਾ ਜਾਂਦਾ ਵਾ।
ਹਾਂਜੀ ਹਾਂਜੀ।
ਵੀ ਭਾਈ ਦੁੱਧ ਘੱਟ ਨਿਕਲਿਆ ਸੀ, ਮੇਰੇ ਕਿੱਲੇ ਚੋਈ ਜਾਓ। ਹਾਂਜੀ। ਇੱਕ ਵੀਰ ਮੇਰੇ ਕੋਲ ਪਰਸੋਂ, ਚਲੋ ਪਰਸੋਂ ਤੁਹਾਡੀ ਵੀਡੀਓ ਤੇ ਗਾਂ ਗਈ ਆ। ਹਾਂਜੀ। ਵੀਰ ਆਂਹਦਾ, ਵੀਰੇ ਪੱਠੇ ਨਹੀਂ ਖਾਣ ਡਈ। ਹਾਂਜੀ। ਆਂਹਦਾ ਇਹ ਪਾਣੀ ਨਹੀਂ ਪੀਣ ਡਈ। ਹਾਂਜੀ। ਮੈਂ ਤੂੰ ਵੀਰ ਮੇਰੇ ਪਿੰਡੋਂ ਪਾਣੀ ਲਿਆ ਕੇ ਲੈ ਜਾਇਆ ਕਰ ਆਣ ਕੇ।
ਠੀਕ ਆ।
ਉਹੀ ਨਾਲੇ ਗਈ ਆ। ਹਾਂਜੀ। ਆਂਹਦਾ ਪੱਠੇ ਨਹੀਂ ਖਾਂਦੀ, ਪਾਣੀ ਨਹੀਂ ਪੀਂਦੀ। ਹਾਂਜੀ। ਹੁਣ ਭਾਈ ਪਾਣੀ ਨਾ ਪੀਓ ਡੰਗਰ, ਪੱਠੇ ਨਾ ਖਾ, ਦੁੱਧ ਕਿੱਥੋਂ ਦੇਣਾ ਨੇ?
ਹਾਂਜੀ ਹਾਂਜੀ।
ਦੁੱਧ ਆਪਾਂ ਚਲੋ 4 ਕਿਲੋ ਕਰਕੇ ਘਲਾਈ ਵੀਰ ਨੂੰ।
ਠੀਕ ਹੈ।
ਗਿਫਟ ਪਾਇਆ ਨਾ ਪਿਛਲੇ ਵਾਰ ਆਪਾਂ।
ਹਾਂਜੀ, ਹਾਂਜੀ।
ਉਹ ਘਲਾਈ ਆਪਾਂ ਗਾਂ ਵੀਰ ਨੂੰ।
ਠੀਕ ਹੈ ਜੀ।
ਤੇ ਮੈਂ ਵੀਰ ਪੱਠੇ ਖਾਊ, ਦੁੱਧ ਪੀਊਗੀ, ਫੇਰ ਹੀ ਇਹ ਗੱਲ ਬਣਨੀ ਆ।
ਠੀਕ ਹੈ ਜੀ।
ਨਹੀਂ ਬਣਨੀ। ਹਾਂਜੀ, ਬਾਕੀ ਵੀਰ ਜੀ ਚਵਾਇਆ ਚਵਾਇਆ ਡੰਗਰ, ਸੂਏ ਸਵਾਏ ਡੰਗਰ ਆ। ਹਾਂਜੀ। ਕੋਈ ਸੂਣ ਵਾਲੀ ਤੇ ਹੈ ਨਹੀਂ ਕੋਈ।
ਹਾਂਜੀ, ਹਾਂਜੀ।
ਆਪਣੀ ਚੋ ਕੇ ਤਸੱਲੀ ਕਰਕੇ ਖੜੋ।
ਠੀਕ ਹੈ।
ਦੁੱਧ ਹੋਵੇ ਪੂਰਾ ਨਹੀਂ ਤੇ ਮੇਰੇ ਘਰੇ ਬੱਝੀ।
ਤੇ ਲੈ ਜਾਓ, ਨਹੀਂ ਤੇ ਇੱਥੇ ਰਹਿਣ ਠੀਕ ਹੈ ਜੀ।
ਕੋਈ ਚੱਕਰ ਨਹੀਂ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਕਰਕੇ ਖੜੇ ਵੀਰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।